ਅੱਜ ਦੀ ਕਹਾਣੀ ਸੁਜਾਤਾ ਨਾਮ ਦੀ ਇੱਕ ਔਰਤ ਦੀ ਕਹਾਣੀ ਹੈ, ਜੋ ਬੈਂਕ ਦੇ ਵਿੱਚ ਨੌਕਰੀ ਕਰ ਰਹੀ ਹੁੰਦੀ ਹੈ ਤੇ ਜਿਹੜੇ ਬੈਂਕ 'ਚ ਉਹ ਨੌਕਰੀ ਕਰਦੀ ਹੈ, ਉਸੇ ਬੈਂਕ ਦੇ ਮੈਨੇਜਰ ਦੇ ਨਾਲ ਹੀ ਇਹਦਾ ਚੱਕਰ ਚੱਲ ਰਿਹਾ ਹੁੰਦਾ ਆ। ਇੱਕ ਦਿਨ ਸੁਜਾਤਾ ਆਪਣੇ ਘਰੋਂ ਤਿਆਰ ਹੋ ਕੇ ਬੈਂਕ ਜਾਣ ਦੇ ਲਈ ਜਿੱਦਾਂ ਹੀ ਨਿਕਲਦੀ ਹੈ, ਤਾਂ ਇਹਦੀ ਇੱਕ ਬੇਟੀ ਹੁੰਦੀ ਹੈ ਜਿਹਦਾ ਨਾਮ ਹੁੰਦਾ ਹੈ ਐਸ਼ਵਰੀਆ। ਉਹ ਕਹਿੰਦੀ ਹੈ ਕਿ ਮਾਂ, ਅੱਜ ਮੈਂ ਵੀ ਬਾਜ਼ਾਰ ਜਾਣਾ ਆ ਤੇ ਮੈਂ ਤੁਹਾਡੇ ਨਾਲ ਹੀ ਚੱਲਦੀ ਹਾਂ, ਤੁਸੀਂ ਮੈਨੂੰ ਬਾਜ਼ਾਰ ਛੱਡ ਦਿਓ। ਤਾਂ ਉਹਦੀ ਮਾਂ ਕਹਿੰਦੀ ਹੈ ਕਿ ਜਾਣਾ ਤਾਂ ਮੈਂ ਵੀ ਹੈ, ਤੂੰ ਇੱਕ ਕੰਮ ਕਰ, ਮੇਰੇ ਨਾਲ ਚੱਲ ਤੇ ਮੈਂ ਉੱਥੋਂ ਬੈਂਕ ਤੋਂ ਛੁੱਟੀ ਲੈ ਕੇ ਆਪਾਂ ਦੋਨੋਂ ਚੱਲਾਂਗੀਆਂ। ਤਾਂ ਹੁਣ ਇਹਦੀ ਬੇਟੀ ਜਿਹੜੀ ਐਸ਼ਵਰੀਆ ਹੁੰਦੀ ਹੈ, ਉਹ ਤਿਆਰ ਹੋ ਜਾਂਦੀ ਹੈ। ਦੋਨੋਂ ਬੈਂਕ ਪਹੁੰਚਦੀਆਂ ਆ। ਜਦੋਂ ਬੈਂਕ ਪਹੁੰਚਦੀਆਂ ਆ ਤਾਂ ਉੱਥੋਂ ਦਾ ਜਿਹੜਾ ਮੈਨੇਜਰ ਹੁੰਦਾ ਹੈ, ਉੱਥੇ ਨਹੀਂ ਹੁੰਦਾ। ਤਾਂ ਹੁਣ ਇਹ ਜਿਹੜੀ ਸੁਜਾਤਾ ਹੁੰਦੀ ਹੈ, ਆਪਣੀ ਬੇਟੀ ਐਸ਼ਵਰੀਆ ਨੂੰ ਕਹਿੰਦੀ ਹੈ ਕਿ ਤੂੰ ਥੋੜਾ ਇੰਤਜ਼ਾਰ ਕਰ, ਬੈਂਕ ਦਾ ਮੈਨੇਜਰ ਹਾਲੇ ਇੱਥੇ ਹੈ ਨਹੀਂ, ਜਿੱਦਾਂ ਹੀ ਆ ਜਾਏਗਾ ਆਪਾਂ ਉਹ ਤੋਂ ਛੁੱਟੀ ਲੈ ਕੇ ਬਾਜ਼ਾਰ ਚੱਲਾਂਗੀਆਂ। ਤਾਂ ਹੁਣ ਜਿਹੜੀ ਐਸ਼ਵਰੀਆ ਹੁੰਦੀ ਹੈ, ਉਹ ਵੇਟ ਕਰਨ ਲੱਗਦੀ ਹੈ ਤੇ ਜਿੱਦਾਂ ਹੀ ਬੈਂਕ ਦਾ ਮੈਨੇਜਰ ਹੁੰਦਾ ਜਿਹੜਾ ਉਹ ਅੰਦਰ ਆਉਂਦਾ ਆ, ਤਾਂ ਜਦੋਂ ਐਸ਼ਵਰੀਆ ਨੂੰ ਵੇਖਦਾ ਆ ਤਾਂ ਉਹ ਵੇਖਦਾ ਹੀ ਰਹਿ ਜਾਂਦਾ ਆ। ਤੇ ਇਧਰੋਂ ਐਸ਼ਵਰੀਆ ਦਾ ਵੀ ਇਹੀ ਹਾਲ ਸੀ, ਉਹਨੂੰ ਵੀ ਪਹਿਲੀ ਨਜ਼ਰ 'ਚ ਉਸ ਬੈਂਕ ਮੈਨੇਜਰ ਦੇ ਨਾਲ ਜਿਹੜਾ ਉਹ ਪਿਆਰ ਹੋ ਜਾਂਦਾ ਆ। ਇਹ ਉਹੀ ਬੈਂਕ ਮੈਨੇਜਰ ਹੁੰਦਾ ਆ ਜਿਹਦਾ ਇਹਦੀ ਮਾਂ ਦੇ ਨਾਲ ਵੀ ਅਫੇਅਰ ਚੱਲ ਰਿਹਾ ਸੀਗਾ। ਤੇ ਹੁਣ ਕੀ ਹੁੰਦਾ ਆ, ਦੋਨੋਂ ਇੱਕ ਦੂਜੇ ਦੇ ਕੋਲ ਆਉਂਦੇ ਆ, ਹੈਲੋ ਹਾਈ ਹੁੰਦੀ ਹੈ, ਥੋੜੀ ਬਹੁਤ ਗੱਲਬਾਤ ਕਰਦੇ ਇਹ ਆਪਸ 'ਚ ਤੇ ਉਸ ਤੋਂ ਬਾਅਦ ਇਹਨਾਂ ਦੇ ਨੰਬਰ ਐਕਸਚੇਂਜ ਹੋ ਜਾਂਦੇ ਆ। ਇਸ ਤੋਂ ਬਾਅਦ ਇਸ ਕਹਾਣੀ ਦੇ ਵਿੱਚ ਇੱਕ ਨਵਾਂ ਮੋੜ ਆਉਂਦਾ ਆ। ਕਹਾਣੀ 'ਚ ਅੱਗੇ ਵਧੀਏ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇਹ ਕਹਾਣੀ ਹੈਗੀ ਹੈ ਆਂਧ੍ਰਪ੍ਰਦੇਸ਼ ਦੇ ਕੁਰਨੂਲ ਜ਼ਿਲ੍ਹੇ ਦੀ। ਇੱਥੋਂ ਦਾ ਇੱਕ ਪਿੰਡ ਪੈਂਦਾ ਆ ਗੜਵਾਲ। ਗੜਵਾਲ ਦੀ ਰਹਿਣ ਵਾਲੀ ਸੀਗੀ ਇਹ ਸੁਜਾਤਾ ਤੇ ਇਹਦੀ ਬੇਟੀ ਐਸ਼ਵਰੀਆ। ਹੁਣ ਕੀ ਹੁੰਦਾ, ਇਹਨਾਂ ਦੋਨਾਂ ਮਾਂ ਬੇਟੀ ਦਾ ਚੱਕਰ ਚੱਲਣਾ ਸ਼ੁਰੂ ਹੋ ਜਾਂਦਾ ਉਸ ਬੈਂਕ ਮੈਨੇਜਰ ਦੇ ਨਾਲ। ਉਹ ਬੈਂਕ ਮੈਨੇਜਰ ਸੀਗਾ ਜਿਹੜਾ ਉਹ ਵਿਆਹਿਆ ਹੋਇਆ ਸੀ, ਉਹਦੇ ਬੱਚੇ ਵੀ ਹੁੰਦੇ ਆ। ਫਿਰ ਵੀ ਇਹ ਦੋਨੋਂ ਮਾਵਾਂ ਧੀਆਂ ਉਹਦੇ ਨਾਲ ਆਪਣਾ ਰਿਸ਼ਤਾ ਹੈ ਜਿਹੜਾ ਉਹ ਜਾਰੀ ਰੱਖਦੀਆਂ ਆ। ਇਸ ਤੋਂ ਬਾਅਦ ਕੀ ਹੁੰਦਾ ਹੈ, ਥੋੜਾ ਸਮਾਂ ਬੀਤਦਾ ਆ, ਇਹ ਜਿਹੜੀ ਐਸ਼ਵਰੀਆ ਹੁੰਦੀ ਹੈ ਹੁਣ ਇਹ ਵਿਆਹ ਦੇ ਲਾਇਕ ਦੀ ਹੋ ਜਾਂਦੀ ਹੈ ਤੇ ਹੁਣ ਘਰ 'ਚ ਗੱਲਾਂ ਹੁੰਦੀਆਂ ਆ। ਹੁਣ ਜਿਹੜੇ ਇਹਦੇ ਦਾਦਾ ਦਾਦੀ ਹੁੰਦੇ ਆ, ਭਰਾ ਹੁੰਦਾ ਆ, ਪਿਓ ਹੁੰਦਾ ਆ, ਚਾਚੇ ਤਾਏ, ਉਹ ਸਾਰੇ ਕਹਿੰਦੇ ਆ ਕਿ ਹੁਣ ਐਸ਼ਵਰੀਆ ਦੇ ਲਈ ਕੋਈ ਮੁੰਡਾ ਵੇਖਣਾ ਚਾਹੀਦਾ ਆ ਸਾਨੂੰ, ਹੁਣ ਇਹ ਵਿਆਹ ਦੇ ਲਾਇਕ ਦੀ ਹੋ ਗਈ ਹੈ। ਤਾਂ ਹੁਣ ਕੋਈ ਦੱਸਦਾ ਆ, ਕੋਈ ਵਿੱਚ ਵਿਚੋਲਾ ਹੁੰਦਾ ਆ, ਉਹ ਦੱਸਦਾ ਆ ਕਿ ਤੇਲੰਗਾਨਾ ਦਾ ਰਹਿਣ ਵਾਲਾ ਤੇਜੇਸ਼ਵਰ ਨਾਮ ਦਾ ਮੁੰਡਾ ਆ ਤੇ ਤੁਸੀਂ ਵੇਖ ਲਓ, ਜੇ ਤੁਹਾਨੂੰ ਪਸੰਦ ਆ ਜੇ ਤਾਂ ਆਪਾਂ ਐਸ਼ਵਰੀਆ ਦਾ ਵਿਆਹ ਉੱਥੇ ਕਰ ਦਾਂਗੇ। ਤੇ ਜਿਹੜਾ ਤੇਜੇਸ਼ਵਰ ਸੀਗਾ ਇਹ ਬਹੁਤ ਪੜ੍ਹਿਆ ਲਿਖਿਆ ਸੀਗਾ, ਨੌਕਰੀ ਵੀ ਕਰ ਰਿਹਾ ਸੀਗਾ। ਤੇ ਹੁਣ ਕੀ ਹੁੰਦਾ ਆ, ਜਿਹੜੇ ਵਿਚੋਲੇ ਹੁੰਦੇ ਆ ਉਹ ਇੱਕ ਡੇਟ ਫਿਕਸ ਕਰਵਾਉਂਦੇ ਆ। ਉਹ ਹੁੰਦੀ ਹੈ ਡੇਟ ਜਿਹੜੀ ਹੁੰਦੀ ਹੈ ਤੇਰਾਂ ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਦੀ। ਇਸ ਦਿਨ ਇਹ ਸਾਰੇ ਦੋਨੋਂ ਪਰਿਵਾਰ ਸੀਗੇ ਜਿਹੜੇ ਉਹ ਉੱਥੇ ਇਕੱਠੇ ਹੁੰਦੇ ਆ, ਆਪਸ 'ਚ ਗੱਲਾਂ ਬਾਤਾਂ ਕਰਦੇ ਆ।
ਜੋ ਵੀ ਗੱਲਾਂ ਬਾਤਾਂ ਸੀਗੀਆਂ ਇਹਨਾਂ ਦੀਆਂ, ਚਾਹੇ ਉਹ ਲੈਣ ਦੇਣ ਨੂੰ ਹੋਣ, ਮੁੰਡਾ ਕੁੜੀ ਵੀ ਆਪਸ 'ਚ ਸੀਗੇ ਉੱਥੇ, ਉਹਨਾਂ ਨੂੰ ਵੀ ਇਹੀ ਸੀਗਾ ਚਲੋ ਇਹ ਆਪਸ 'ਚ ਗੱਲਬਾਤ ਕਰ ਲੈਣਗੇ, ਇੱਕ ਦੂਜੇ ਦੇ ਨੇਚਰ ਦਾ ਇਹਨਾਂ ਨੂੰ ਪਤਾ ਲੱਗ ਜਾਏਗਾ। ਹੁਣ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਹੁੰਦਾ ਆ। ਫਿਰ ਉੱਥੇ ਇੱਕ ਜੋੜੇ ਦੀ ਐਂਟਰੀ ਹੁੰਦੀ ਹੈ। ਉਹ ਜੋੜਾ ਸੀਗਾ ਮੁੰਡੇ ਵਾਲਿਆਂ ਵੱਲੋਂ। ਉਹ ਜਾ ਕੇ ਜਿਹੜੇ ਮੁੰਡੇ ਦੀ ਜਿਹੜੀ ਮਾਂ ਤੇ ਪਿਓ ਹੁੰਦੇ ਆ, ਉਹਨਾਂ ਨੂੰ ਜਾ ਕੇ ਮਿਲਦੇ ਆ ਤੇ ਉਹ ਇਸ ਕੁੜੀ ਨੂੰ ਵੇਖ ਕੇ ਹੈਰਾਨ ਹੋ ਜਾਂਦੇ ਆ, ਇਸ ਐਸ਼ਵਰੀਆ ਨੂੰ ਵੇਖ ਕੇ, ਤੇ ਉਹਦੇ ਮਾਪਿਓ ਨੂੰ ਕਹਿੰਦੇ ਆ ਮੁੰਡੇ ਦੇ ਕਿ ਤੁਸੀਂ ਇਹਦੇ ਨਾਲ ਆਪਣੇ ਬੇਟੇ ਦਾ ਵਿਆਹ ਨਾ ਕਰੋ, ਇਹ ਕੁੜੀ ਦਾ ਕਰੈਕਟਰ ਠੀਕ ਨਹੀਂ ਹੈਗਾ। ਤੇ ਹੁਣ ਉਹਦੀ ਮਾਂ ਸੀਗੀ ਜਿਹੜੀ ਇੱਥੇ ਡਰ ਜਾਂਦੀ ਹੈ। ਉਹ ਕਹਿੰਦੀ ਹੈ ਕਿ ਹੁਣ ਅਸੀਂ ਕੀ ਕਰੀਏ, ਹੁਣ ਅੱਜ ਤਾਂ ਅਸੀਂ ਇਕੱਠੇ ਹੋਏ ਹਾਂ, ਅੱਜ ਤਾਂ ਅਸੀਂ ਜਵਾਬ ਦੇ ਨਹੀਂ ਸਕਦੇ, ਤੇ ਇੱਕ ਕੰਮ ਕਰਦੇ ਹਾਂ, ਆਪਾਂ ਘਰ ਚੱਲ ਕੇ ਗੱਲਬਾਤ ਕਰਦੇ ਹਾਂ ਬੈਠ ਕੇ ਮੁੰਡੇ ਦੇ ਨਾਲ, ਤੇ ਉਸ ਤੋਂ ਬਾਅਦ ਅਸੀਂ ਇਸ ਰਿਸ਼ਤੇ ਨੂੰ ਜਵਾਬ ਦੇ ਦੇਵਾਂਗੇ। ਤੇ ਹੁਣ ਕੀ ਹੁੰਦਾ ਆ, ਉੱਥੇ ਜੋ ਵੀ ਪ੍ਰੋਗਰਾਮ ਸੀਗਾ ਉਹ ਖਤਮ ਕਰਕੇ ਇਹ ਸਾਰੇ ਜਣੇ ਹੁਣ ਆਪੋ ਆਪਣੇ ਘਰ ਚਲੇ ਜਾਂਦੇ ਆ ਵਾਪਸ। ਘਰ ਪਹੁੰਚ ਕੇ ਜਿਹੜੀ ਇਹ ਤੇਜੇਸ਼ਵਰ ਦੀ ਮਾਂ ਹੁੰਦੀ ਹੈ ਤੇ ਪਿਤਾ ਹੁੰਦੇ ਆ, ਇਹਨੂੰ ਕਹਿੰਦੇ ਆ ਕਿ ਸਾਨੂੰ ਕਿਸੇ ਨੇ ਆਹ ਗੱਲ ਕਹੀ ਹੈ ਕਿ ਉਸ ਕੁੜੀ ਦਾ ਕਰੈਕਟਰ ਹੈ ਜਿਹੜਾ ਉਹ ਠੀਕ ਨਹੀਂ, ਤੇ ਆਪਾਂ ਇਸ ਰਿਸ਼ਤੇ ਨੂੰ ਹੈ ਜਿਹੜਾ ਉਹ ਮਨਾ ਕਰ ਦਈਏ। ਹੁਣ ਇਹ ਤੇਜੇਸ਼ਵਰ ਕੀ ਕਰਦਾ ਹੈ, ਆਪਣੀ ਮਾਂ ਪਿਓ ਦੀ ਗੱਲ ਤੇ ਯਕੀਨ ਨਹੀਂ ਕਰਦਾ। ਇਹ ਸਿੱਧਾ ਐਸ਼ਵਰੀਆ ਨੂੰ ਫੋਨ ਲਾ ਲੈਂਦਾ ਹੈ ਤੇ ਐਸ਼ਵਰੀਆ ਨੂੰ ਕਹਿੰਦਾ ਹੈ ਕਿ ਸਾਡੇ ਕਿਸੇ ਰਿਸ਼ਤੇਦਾਰ ਨੇ ਗੱਲ ਕਹੀ ਹੈ ਕਿ ਤੇਰਾ ਕਰੈਕਟਰ ਠੀਕ ਨਹੀਂ। ਤਾਂ ਐਸ਼ਵਰੀਆ ਅੱਗੋਂ ਉਹਨੂੰ ਜਵਾਬ ਦਿੰਦੀ ਹੈ ਕਿ ਉਹ ਲੋਕਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਹੋਣਾ ਕਿ ਤੇਰਾ ਵਿਆਹ ਹੋ ਰਿਹਾ ਆ, ਤੇ ਉਹ ਲੋਕ ਨਹੀਂ ਚਾਹੁੰਦੇ ਕਿ ਇਹ ਰਿਸ਼ਤਾ ਹੋਏ, ਇਸ ਕਰਕੇ ਉਹ ਤੈਨੂੰ ਐਵੇਂ ਦੀਆਂ ਗੱਲਾਂ ਕਰਕੇ ਭੜਕਾ ਰਹੇ ਹੈ। ਤਾਂ ਹੁਣ ਜਿਹੜਾ ਤੇਜੇਸ਼ਵਰ ਸੀਗਾ ਉਹ ਐਸ਼ਵਰੀਆ ਦੀ ਗੱਲਾਂ ਤੇ ਯਕੀਨ ਕਰ ਲੈਂਦਾ ਆ ਤੇ ਉਹ ਆਪਣੇ ਮਾਪਿਓ ਦੇ ਗਲ ਪੈ ਜਾਂਦਾ ਹੈ। ਉਹ ਕਹਿੰਦਾ ਹੈ ਕਿ ਜੇ ਮੈਂ ਵਿਆਹ ਕਰਵਾਵਾਂਗਾ ਤਾਂ ਇਸੇ ਕੁੜੀ ਨਾਲ ਹੀ ਕਰਵਾਵਾਂਗਾ, ਨਹੀਂ ਤੇ ਮੈਂ ਵਿਆਹ ਹੀ ਨਹੀਂ ਕਰਵਾਉਣਾ। ਹੁਣ ਮਾਪਿਓ ਵੀ ਡਰੇ ਤਾਂ ਹੋਏ ਸੀਗੇ, ਪਰ ਉਹ ਕੀ ਕਰ ਸਕਦੇ ਸੀਗੇ? ਹੁਣ ਉਹਨਾਂ ਦੇ ਮੁੰਡੇ ਨੇ ਜਿੱਦ ਫੜੀ ਹੋਈ ਸੀ ਕਿ ਵਿਆਹ ਹੋਏਗਾ ਤਾਂ ਇੱਥੇ ਹੀ ਹੋਏਗਾ, ਨਹੀਂ ਤਾਂ ਨਹੀਂ ਹੋਏਗਾ। ਹੁਣ ਮਾਪਿਓ ਨੇ ਵੀ ਇਹ ਜਿਹੜੇ ਆਪਣੇ ਬੱਚੇ ਦੀ ਜਿੱਦ ਨੂੰ ਮੰਨਣਾ ਹੀ ਪਿਆ ਉਹਨਾਂ ਨੂੰ ਵੀ। ਉਹਨਾਂ ਨੇ ਪੰਡਤ ਨੂੰ ਬੁਲਾਇਆ, ਫਿਰ ਵਿਆਹ ਦੀ ਤਰੀਕ ਕਢਵਾਈ ਜਾਂਦੀ ਹੈ ਤੇ ਤਰੀਕ ਜਿਹੜੀ ਸੀਗੀ ਉਹ ਨਿਕਲ ਕੇ ਆਉਂਦੀ ਅਠਾਰਾਂ ਜੂਨ ਦੋ ਹਜ਼ਾਰ ਪੱਚੀ ਦੀ। ਹੁਣ ਦੋਨਾਂ ਪਰਿਵਾਰਾਂ 'ਚ ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ 'ਚ ਚੱਲ ਰਹੀਆਂ ਹੁੰਦੀਆਂ ਆ। ਜਿਵੇਂ ਹੀ ਵਿਆਹ ਦੇ ਦਿਨ ਨੇੜੇ ਆ ਰਹੇ ਸੀਗੇ, ਰਿਸ਼ਤੇਦਾਰਾਂ ਦਾ ਵੀ ਘਰ 'ਚ ਆਉਣਾ ਜਾਣਾ ਲੱਗਿਆ ਸੀਗਾ। ਹੁਣ ਦਿਨ ਆਉਂਦਾ ਆ ਤੇਰਾਂ ਜੂਨ ਦੋ ਹਜ਼ਾਰ ਪੱਚੀ ਦਾ। ਇਸ ਦਿਨ ਕੀ ਹੁੰਦਾ, ਐਸ਼ਵਰੀਆ ਬਿਨਾਂ ਕਿਸੇ ਨੂੰ ਕੁਝ ਦੱਸੇ ਘਰੋਂ ਗਾਇਬ ਹੋ ਜਾਂਦੀ ਹੈ। ਜਦੋਂ ਉਹਨੂੰ ਘਰੋਂ ਵੇਖਿਆ ਜਾਂਦਾ ਆ, ਘਰ ਵੀ ਨਹੀਂ ਉਹ ਹੁੰਦੀ। ਫਿਰ ਪੁੱਛਿਆ ਜਾਂਦਾ ਆ ਆਸੇ-ਪਾਸਿਓਂ ਵੀ, ਕਿਤੇ ਵੀ ਉਹ ਨਹੀਂ ਮਿਲਦੀ। ਰਿਸ਼ਤੇਦਾਰਾਂ ਨੂੰ ਫੋਨ ਕੀਤੇ ਜਾਂਦੇ ਆ, ਪਰ ਕਿਤੇ ਵੀ ਉਹਦਾ ਕੋਈ ਅਤਾ ਪਤਾ ਨਹੀਂ ਹੁੰਦਾ ਤੇ ਨਾ ਹੀ ਉਹਦਾ ਫੋਨ ਲੱਗ ਰਿਹਾ ਹੁੰਦਾ ਆ। ਤਾਂ ਫਿਰ ਕੀ ਹੁੰਦਾ ਆ, ਘਰ ਵਾਲੇ ਪਰੇਸ਼ਾਨ ਹੋ ਜਾਂਦੇ ਆ। ਰਿਸ਼ਤੇਦਾਰ ਵੀ ਘਰ ਬੈਠੇ ਸੀਗੇ, ਉਹ ਕਹਿੰਦੇ ਕਿ ਕਿੱਥੇ ਚਲੀ ਗਈ ਬੇਟੀ?
ਤਾਂ ਹੁਣ ਕੀ ਹੁੰਦਾ ਆ, ਸੋਲਾਂ ਜੂਨ ਦੋ ਹਜ਼ਾਰ ਪੱਚੀ ਦਾ ਦਿਨ ਆਉਂਦਾ ਆ ਤੇ ਐਸ਼ਵਰੀਆ ਸ਼ਾਮ ਦੇ ਟਾਈਮ ਘਰ ਵਾਪਸ ਆ ਜਾਂਦੀ ਹੈ। ਤਾਂ ਹੁਣ ਕੀ ਹੁੰਦਾ ਆ, ਤੇਜੇਸ਼ਵਰ ਨੂੰ ਵੀ ਜਦੋਂ ਪਤਾ ਚੱਲਦਾ ਆ ਕਿ ਐਸ਼ਵਰੀਆ ਘਰ ਵਾਪਸ ਆ ਗਈ ਹੈ, ਤਾਂ ਉਹਨੂੰ ਐਸ਼ਵਰੀਆ ਨੂੰ ਫੋਨ ਕਰਕੇ ਪੁੱਛਦਾ ਆ ਕਿ ਕੀ ਗੱਲ ਆ, ਤੂੰ ਇਸ ਵਿਆਹ ਤੋਂ ਖੁਸ਼ ਤਾਂ ਹੈਗੀ ਹੈ ਨਾ, ਤੂੰ ਇਸ ਰਿਸ਼ਤੇ ਤੋਂ ਖੁਸ਼ ਆ? ਨਹੀਂ ਖੁਸ਼ ਤਾਂ ਮੈਨੂੰ ਦੱਸ ਦੇ, ਮੈਂ ਇਸ ਰਿਸ਼ਤੇ ਨੂੰ ਮਨਾ ਕਰ ਦੇਵਾਂਗਾ। ਤਾਂ ਉਹ ਜਵਾਬ ਦਿੰਦੀ ਹੈ ਕਿ ਨਹੀਂ, ਮੈਂ ਇਸ ਰਿਸ਼ਤੇ ਤੋਂ ਖੁਸ਼ ਹਾਂ, ਪਰ ਮੈਨੂੰ ਪਤਾ ਚੱਲਿਆ ਆ ਕਿ ਤੇਰੇ ਘਰ ਵਾਲਿਆਂ ਨੇ ਦਹੇਜ ਦੀ ਹੈ ਜਿਹੜੀ ਉਹ ਡਿਮਾਂਡ ਕੀਤੀ ਆ। ਹੁਣ ਇੱਥੇ ਤੇਜੇਸ਼ਵਰ ਨੂੰ ਬਹੁਤ ਗੁੱਸਾ ਆਉਂਦਾ ਆ, ਉਹ ਫਿਰ ਆਪਣੇ ਮਾਪਿਆਂ ਨਾਲ ਲੜਾਈ ਝਗੜਾ ਕਰਦਾ ਆ ਕਿ ਤੁਸੀਂ ਉਹਨਾਂ ਤੋਂ ਦਹੇਜ ਦੀ ਡਿਮਾਂਡ ਕੀਤੀ ਆ। ਉਹ ਕਹਿੰਦੇ ਕਿ ਨਹੀਂ, ਅਸੀਂ ਐਵੇਂ ਦਾ ਕੁਝ ਨਹੀਂ ਕਿਹਾ। ਪਰ ਜਿਹੜਾ ਤੇਜੇਸ਼ਵਰ ਸੀਗਾ ਉਹ ਤਾਂ ਉਹਨਾਂ ਦੀ ਕਿਸੇ ਗੱਲ ਨੂੰ ਮੰਨਣ ਲਈ ਤਿਆਰ ਹੀ ਨਹੀਂ ਸੀ। ਉਹਨੂੰ ਲੱਗ ਰਿਹਾ ਸੀਗਾ ਕਿ ਮੇਰੇ ਮਾਪਿਓ ਝੂਠੇ ਹੈ ਤੇ ਸਿਰਫ ਐਸ਼ਵਰੀਆ ਹੀ ਸੱਚੀ ਹੈ ਇੱਥੇ, ਤੇ ਇਹ ਉਹਦੀ ਸਭ ਤੋਂ ਵੱਡੀ ਗਲਤੀ ਸੀਗੀ। ਹੁਣ ਇਸ ਤੋਂ ਬਾਅਦ ਵਿਆਹ ਦਾ ਦਿਨ ਆਉਂਦਾ ਆ ਅਠਾਰਾਂ ਮਈ ਦੋ ਹਜ਼ਾਰ ਪੱਚੀ ਦਾ। ਇਸ ਦਿਨ ਇੱਕ ਮੰਦਿਰ ਦੇ ਵਿੱਚ ਇਹਨਾਂ ਦਾ ਵਿਆਹ ਹੁੰਦਾ ਆ ਤੇ ਮੰਦਿਰ 'ਚ ਵਿਆਹ ਤੋਂ ਬਾਅਦ ਇਹਨਾਂ ਨੇ ਇੱਕ ਪਾਰਟੀ ਰੱਖੀ ਹੁੰਦੀ ਹੈ। ਤਾਂ ਇਸ ਤੋਂ ਬਾਅਦ ਇਹਨਾਂ ਦਾ ਜਦੋਂ ਵਿਆਹ ਹੋ ਜਾਂਦਾ ਆ, ਪਾਰਟੀ ਨਿਬੜ ਜਾਂਦੀ ਹੈ, ਇਸ ਤੋਂ ਬਾਅਦ ਇਹ ਆਪੋ ਆਪਣੇ ਘਰੇ ਜਾਂਦੇ ਆ। ਘਰ ਜਾਂਦੇ ਆ ਤਾਂ ਇਹਨਾਂ ਦੀ ਉਹ ਸੁਹਾਗਰਾਤ ਹੁੰਦੀ ਹੈ। ਉਸ ਰਾਤ ਨੂੰ ਇਹ ਜਿਹੜੀ ਐਸ਼ਵਰੀਆ ਹੁੰਦੀ ਉਹਨੂੰ ਆਪਣੇ ਨੇੜੇ ਵੀ ਨਹੀਂ ਆਉਣ ਦਿੰਦੀ ਤੇ ਲਗਾਤਾਰ ਉਹ ਫੋਨ ਤੇ ਕਿਸੇ ਨਾਲ ਗੱਲਾਂ ਕਰੇ ਜਾ ਰਹੀ ਹੁੰਦੀ ਹੈ। ਹੁਣ ਤੇਜੇਸ਼ਵਰ ਨੂੰ ਬਹੁਤ ਗੁੱਸਾ ਆਉਂਦਾ ਹੈ, ਉਹਨੂੰ ਪੁੱਛਦਾ ਹੈ ਕਿ ਇਹ ਕੌਣ ਆ, ਤਾਂ ਉਹ ਕਹਿੰਦੀ ਹੈ ਕਿ ਜੇ ਤੂੰ ਮੇਰੇ ਨੇੜੇ ਆਇਆ ਤਾਂ ਬਹੁਤ ਬੁਰਾ ਹੋਏਗਾ, ਤੂੰ ਮੇਰੇ ਤੋਂ ਦੂਰ ਰਹਿ, ਮੈਂ ਕਿਸੇ ਹੋਰ ਦੀ ਅਮਾਨਤ ਆ। ਤਾਂ ਇੱਥੇ ਤੇਜੇਸ਼ਵਰ ਬਹੁਤ ਪਰੇਸ਼ਾਨ ਹੋ ਜਾਂਦਾ ਹੈ, ਉਹਨੂੰ ਆਪਣੀ ਗਲਤੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਸੋਚਦਾ ਹੈ ਕਿ ਜੇ ਮੈਂ ਆਪਣੇ ਮਾਪਿਆਂ ਦੀ ਗੱਲ ਮੰਨੀ ਹੁੰਦੀ ਤਾਂ ਸ਼ਾਇਦ ਅੱਜ ਕੁਝ ਹੋਰ ਹੁੰਦਾ। ਤਾਂ ਹੁਣ ਉਹ ਕੀ ਕਰ ਸਕਦਾ ਸੀਗਾ ਸਿਵਾਏ ਪਛਤਾਣ ਤੋਂ। ਹੁਣ ਇਸ ਤੋਂ ਬਾਅਦ ਕੀ ਹੁੰਦਾ, ਹੌਲੀ ਹੌਲੀ ਸਮਾਂ ਬੀਤਦਾ ਜਾਂਦਾ, ਇੱਕ ਮਹੀਨਾ ਨਿਕਲ ਜਾਂਦਾ ਆ ਤੇ ਦਿਨ ਆਉਂਦਾ ਆ ਸਤਾਰਾਂ ਜੂਨ ਦੋ ਹਜ਼ਾਰ ਪੱਚੀ ਦਾ। ਇਸ ਦਿਨ ਇਹਨਾਂ ਦੇ ਘਰ 'ਚ ਤਿੰਨ ਬੰਦੇ ਆਉਂਦੇ ਆ। ਉਹ ਕਹਿੰਦੇ ਆ ਕਿ ਸਾਨੂੰ ਜਿਹੜਾ ਤੇਜੇਸ਼ਵਰ ਨਾਲ ਕੋਈ ਕੰਮ ਆ, ਉਹਨੂੰ ਬਾਹਰ ਭੇਜਿਓ। ਤਾਂ ਹੁਣ ਤੇਜੇਸ਼ਵਰ ਜਿਵੇਂ ਹੀ ਬਾਹਰ ਆਉਂਦਾ ਆ, ਉਹਨੂੰ ਗੱਲਾਂ 'ਚ ਲਾ ਕੇ ਉਹ ਆਪਣੇ ਨਾਲ ਗੱਡੀ 'ਚ ਬਿਠਾ ਕੇ ਲੈ ਜਾਂਦੇ ਆ। ਹੁਣ ਉਹ ਸਵੇਰ ਦਾ ਘਰੋਂ ਨਿਕਲਿਆ ਸੀ ਤੇ ਸ਼ਾਮ ਹੋ ਜਾਂਦੀ ਆ ਉਹਨੂੰ, ਤੇ ਘਰ ਵਾਲੇ ਉਹਨੂੰ ਫੋਨ ਕਰਦੇ ਆ ਪਰ ਉਹਦਾ ਫੋਨ ਨਹੀਂ ਲੱਗਦਾ। ਹੁਣ ਇਸ ਤੋਂ ਬਾਅਦ ਘਰ ਵਾਲਿਆਂ ਨੂੰ ਟੈਨਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਵਾਰ-ਵਾਰ ਫੋਨ ਕਰ ਰਹੇ ਸੀਗੇ ਪਰ ਉਹਦਾ ਕੋਈ ਵੀ ਅੱਗੋਂ ਜਵਾਬ ਨਹੀਂ ਸੀ ਮਿਲ ਰਿਹਾ ਉਹਨਾਂ ਨੂੰ। ਹੁਣ ਕੀ ਹੁੰਦਾ ਹੈ, ਅਗਲੇ ਦਿਨ ਸਵੇਰੇ ਹੀ ਉਹਦਾ ਭਰਾ ਹੈ ਜਿਹੜਾ ਤੇਜਵਰਧਨ ਉਹਦਾ ਨਾਮ ਹੁੰਦਾ ਉਹਦੇ ਭਰਾ ਦਾ, ਉਹ ਪੁਲਿਸ ਸਟੇਸ਼ਨ ਜਾਂਦਾ ਆ ਤੇ ਉੱਥੇ ਜਾ ਕੇ ਐਫ ਆਈ ਆਰ ਲਿਖਵਾਉਂਦਾ ਆ ਕਿ ਜਿਹੜਾ ਮੇਰਾ ਭਰਾ ਆ ਉਹ ਘਰ ਤੋਂ ਲਾਪਤਾ ਹੋ ਗਿਆ ਆ, ਘਰ ਤਿੰਨ ਬੰਦੇ ਆਏ ਸੀਗੇ, ਉਹਨੂੰ ਲੈ ਕੇ ਗਏ ਆ ਤੇ ਉਸ ਤੋਂ ਬਾਅਦ ਉਹਦਾ ਫੋਨ ਹੀ ਨਹੀਂ ਲੱਗ ਰਿਹਾ। ਤਾਂ ਹੁਣ ਇੱਥੇ ਕੀ ਹੁੰਦੇ ਆ, ਜਿਹੜੇ ਪੁਲਿਸ ਵਾਲੇ ਹੁੰਦੇ ਆ ਉਹ ਗੁੰਮਸ਼ੁਦਗੀ ਦੀ ਰਿਪੋਰਟ ਤਾਂ ਜਿਹੜੀ ਆ ਉਹ ਦਰਜ ਕਰ ਲੈਂਦੇ ਆ, ਪਰ ਇਸ ਤੋਂ ਬਾਅਦ ਉਹ ਤਲਾਸ਼ ਵੀ ਆਪਣੇ ਵੱਲੋਂ ਪੂਰੀ ਕਰਦੇ ਆ। ਪਰ ਹੁਣ ਦੋ ਤੋਂ ਤਿੰਨ ਦਿਨ ਨਿਕਲ ਜਾਂਦੇ ਆ। ਹੁਣ ਦਿਨ ਆਉਂਦਾ ਆ ਇੱਕੀ ਜੂਨ ਦੋ ਹਜ਼ਾਰ ਪੱਚੀ ਦਾ। ਇਸੇ ਦਿਨ ਹੀ ਆਂਧ੍ਰਪ੍ਰਦੇਸ਼ ਦੇ ਨਾਂਦਿਆਲ ਜ਼ਿਲ੍ਹੇ 'ਚ ਇੱਕ ਨਹਿਰ ਪੈਂਦੀ ਆ, ਉਸੇ ਨਹਿਰ 'ਚੋਂ ਹੀ ਇੱਕ ਤੀਹ ਸਾਲ ਦੇ ਮੁੰਡੇ ਦੀ ਹੈ ਜਿਹੜੀ ਉਹ ਲਾਸ਼ ਮਿਲਦੀ ਹੈ। ਹੁਣ ਪੁਲਿਸ ਵਾਲੇ ਉਹ ਲਾਸ਼ ਨੂੰ ਬਾਹਰ ਕਢਵਾਉਂਦੇ ਹੈ ਤੇ ਫਿਰ ਉਹ ਚਾਰੇ ਪਾਸੇ ਜਿੰਨੇ ਵੀ ਪੁਲਿਸ ਸਟੇਸ਼ਨ ਹੁੰਦੇ ਆ, ਸਾਰਿਆਂ ਨੂੰ ਇਹ ਖਬਰ ਹੈ ਜਿਹੜੀ ਸਰਕੂਲੇਟ ਕਰਦੇ ਹੈ ਕਿ ਇੱਦਾਂ ਦਾ ਕਰਕੇ ਸਾਨੂੰ ਇੱਕ ਲਾਸ਼ ਮਿਲੀ ਹੈ ਨਹਿਰ 'ਚੋਂ। ਤਾਂ ਹੁਣ ਕੀ ਹੁੰਦਾ ਆ, ਜਿਹੜੇ ਪੁਲਿਸ ਸਟੇਸ਼ਨ 'ਚ ਤੇਜਵਰਧਨ ਨੇ, ਜਿਹੜਾ ਤੇਜੀਸ਼ਵਰ ਦਾ ਭਰਾ ਹੁੰਦਾ ਹੈ ਤੇਜਵਰਧਨ, ਉਹਨੇ ਰਿਪੋਰਟ ਕਰਵਾਈ ਹੁੰਦੀ ਹੈ, ਉਸ ਪੁਲਿਸ ਸਟੇਸ਼ਨ 'ਚ ਉਹਨੂੰ ਫੋਨ ਆਉਂਦਾ ਆ ਕਿ ਸਾਨੂੰ ਇੱਕ ਲਾਸ਼ ਮਿਲੀ ਹੈ, ਪਤਾ ਚੱਲਿਆ ਆ, ਤੇ ਤੁਸੀਂ ਸਾਡੇ ਨਾਲ ਚੱਲੋ, ਹੋ ਸਕਦਾ ਹੈ ਕਿ ਤੁਹਾਡੇ ਭਰਾ ਦੀ ਹੋਏ। ਤਾਂ ਹੁਣ ਉਹ ਕੀ ਕਰਦਾ, ਉਹਨਾਂ ਦੇ ਨਾਲ ਜਾਂਦਾ ਆ। ਜਦੋਂ ਜਾਂਦਾ ਆ, ਲਾਸ਼ ਤਾਂ ਵੈਸੇ ਇੰਨੀ ਗਲ ਸੜ ਚੁੱਕੀ ਸੀਗੀ ਕਿਉਂਕਿ ਪਾਣੀ ਦੇ ਵਿੱਚ ਸੀ। ਤਾਂ ਹੁਣ ਉਹਦੇ ਕੱਪੜਿਆਂ ਤੋਂ ਪਛਾਣ ਕਰਦਾ ਹੈ ਕਿ ਹਾਂ, ਇਹ ਮੇਰੇ ਭਰਾ ਦੀ ਹੀ ਲਾਸ਼ ਆ। ਤੇ ਫਿਰ ਉਹਨਾਂ ਦਾ ਰੋਣਾ ਪਿੱਟਣਾ ਸ਼ੁਰੂ ਹੋ ਜਾਂਦਾ ਆ। ਜਦੋਂ ਲਾਸ਼ ਨੂੰ ਘਰ ਲਿਆਇਆ ਜਾਂਦਾ ਆ ਤੇ ਘਰ ਵਾਲੇ ਵਾਰ-ਵਾਰ ਇਹੀ ਗੱਲ ਕਹਿ ਰਹੇ ਸੀਗੇ ਕਿ ਕਾਸ਼ ਇਹ ਵਿਆਹ ਨਾ ਕਰਦਾ ਤਾਂ ਇਹ ਸਭ ਕੁਝ ਨਾ ਹੁੰਦਾ। ਹੁਣ ਜਦੋਂ ਵਾਰ-ਵਾਰ ਇਹ ਗੱਲ ਕਹਿ ਰਹੇ ਹੁੰਦੇ ਆ ਤਾਂ ਪੁਲਿਸ ਵਾਲਿਆਂ ਨੂੰ ਵੀ ਉਹਦੀ ਘਰਵਾਲੀ ਤੇ ਸ਼ੱਕ ਹੁੰਦਾ ਆ। ਹੁਣ ਉਹ ਸ਼ੱਕ ਦੇ ਆਧਾਰ ਤੇ ਹੀ ਇਹ ਜਿਹੜੀ ਇਹ ਤੋਂ ਪੁੱਛਤਾਛ ਕਰਦੇ ਆ। ਪਹਿਲਾਂ ਤਾਂ ਇਹ ਕੁਝ ਨਹੀਂ ਦੱਸਦੀ, ਤਾਂ ਫਿਰ ਇਹਦੀ ਜਿਹੜੀ ਫੋਨ ਦੀ ਜਿਹੜੀ ਕਾਲ ਡਿਟੇਲ ਹੁੰਦੀ ਹੈ ਉਹ ਕਢਵਾਈ ਜਾਂਦੀ ਹੈ। ਕਾਲ ਡਿਟੇਲ ਕਢਵਾਉਣ ਤੋਂ ਬਾਅਦ ਪਤਾ ਚੱਲਦਾ ਹੈ ਕਿ ਇਹਨੇ ਕਿਸੇ ਇੱਕ ਨੰਬਰ ਤੇ ਦੋ ਹਜ਼ਾਰ ਵਾਰੀ ਕਾਲ ਕੀਤੀ ਹੈ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ। ਤਾਂ ਹੁਣ ਜਦੋਂ ਉਹਦੀ ਡਿਟੇਲ ਕਢਵਾਈ ਜਾਂਦੀ ਹੈ ਤੇ ਪਤਾ ਚੱਲਦਾ ਆ ਕਿ ਇਹ ਕਿਸੇ ਬੈਂਕ ਦੇ ਮੈਨੇਜਰ ਦਾ ਨੰਬਰ ਆ। ਤੇ ਹੁਣ ਪੁਲਿਸ ਕੀ ਕਰਦੀ ਹੈ, ਉਸ ਬੈਂਕ ਮੈਨੇਜਰ ਦੇ ਫੋਨ ਦੇ ਨੰਬਰ ਦੀ ਵੀ ਕਾਲ ਡਿਟੇਲ ਕਢਵਾਈ ਜਾਂਦੀ ਹੈ। ਤਾਂ ਉਹਦੇ 'ਚ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਉਂਦੀ ਹੈ ਕਿ ਉਸ ਮੈਨੇਜਰ ਦੇ ਨਾਲ ਇਹਦੀ ਜਿਹੜੀ ਮਾਂ ਹੁੰਦੀ ਹੈ ਐਸ਼ਵਰੀਆ ਦੀ, ਉਹਨੇ ਵੀ ਬਹੁਤ ਵਾਰੀ ਗੱਲ ਕੀਤੀ ਹੁੰਦੀ ਹੈ। ਤਾਂ ਫਿਰ ਇਹਨਾਂ ਦੇ ਮੈਸੇਜ ਵੀ ਉੱਥੋਂ ਮਿਲਦੇ ਆ ਇੱਕ ਦੂਜੇ ਦੇ ਨਾਲ, ਜੋ ਇਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਹੁੰਦੀਆਂ ਆ। ਤਾਂ ਉਹ ਹੈਰਾਨ ਕਰ ਦੇਣ ਵਾਲੇ ਸੀਗੇ। ਪੁਲਿਸ ਵੀ ਵੇਖ ਕੇ ਹੈਰਾਨ ਸੀਗੀ ਕਿ ਮਾਂ ਵੀ ਉਹਦੇ ਨਾਲ ਇੱਦਾਂ ਦੀਆਂ ਗੱਲਾਂ ਕਰ ਰਹੀ ਹੈ ਤੇ ਧੀ ਵੀ। ਹੁਣ ਇਹਨਾਂ ਨੂੰ ਅਰੈਸਟ ਕੀਤਾ ਜਾਂਦਾ ਆ। ਹਾਲਾਂਕਿ ਜਿਹੜਾ ਬੈਂਕ ਮੈਨੇਜਰ ਹੁੰਦਾ ਆ, ਇਹਨੂੰ ਜਦੋਂ ਇਸ ਗੱਲ ਦਾ ਪਤਾ ਚੱਲਦਾ ਹੈ ਤਾਂ ਇਹ ਮੌਕੇ ਤੋਂ ਹੀ ਫਰਾਰ ਹੋ ਜਾਂਦਾ ਆ। ਤੇ ਫਿਰ ਇਹਨਾਂ ਦੋਨਾਂ ਮਾਵਾਂ ਧੀਆਂ ਨੂੰ ਅਰੈਸਟ ਕੀਤਾ ਜਾਂਦਾ ਹੈ, ਇਹਨਾਂ ਤੋਂ ਸਖਤੀ ਦੇ ਨਾਲ ਪੁੱਛਤਾਛ ਹੁੰਦੀ ਹੈ। ਤਾਂ ਫਿਰ ਇਹ ਆਪਣਾ ਜੁਰਮ ਹੈ ਜਿਹੜਾ ਉਹ ਕਬੂਲ ਕਰ ਲੈਂਦੀਆਂ ਆ। ਇਹ ਦੱਸਦੀਆਂ ਆ ਕਿ ਅਸੀਂ ਤਿੰਨਾਂ ਨੇ ਮਿਲ ਕੇ ਹੈ ਜਿਹੜਾ ਦੋ ਲੱਖ ਰੁਪਏ ਦੀ ਸੁਪਾਰੀ ਦਿੱਤੀ ਸੀਗੀ ਇਸ ਕਤਲ ਦੀ, ਤੇ ਤਿੰਨ ਜਣਿਆਂ ਨੇ ਰਲ ਕੇ ਜਿਹੜਾ ਇਹ ਕਤਲ ਕੀਤਾ ਸੀਗਾ। ਹੁਣ ਪੁਲਿਸ ਜਦੋਂ ਇਸ ਕਤਲ ਦੇ ਪਿੱਛੇ ਦਾ ਕਾਰਨ ਪੁੱਛਦੀ ਹੈ ਉਹਨਾਂ ਤੋਂ, ਤੇ ਜਦੋਂ ਕਾਰਨ ਦੱਸਦੀਆਂ ਆ ਤਾਂ ਪੁਲਿਸ ਵੀ ਹੈਰਾਨ ਸੀ। ਹੁਣ ਪੁਲਿਸ ਵਾਲੇ ਕਹਿੰਦੇ ਆ ਕਿ ਜੇ ਤੂੰ ਇਹਦੇ ਨਾਲ ਨਹੀਂ ਸੀ ਰਹਿਣਾ ਤਾਂ ਤੂੰ ਵਿਆਹ ਹੀ ਨਹੀਂ ਸੀ ਕਰਵਾਉਣਾ। ਉਹ ਕਹਿੰਦੀ ਕਿ ਮੇਰੇ ਘਰ ਵਾਲੇ ਦਬਾਅ ਪਾ ਰਹੇ ਸੀਗੇ, ਮੇਰੇ ਚਾਚੇ ਤਾਏ ਦਬਾਅ ਬਣਾ ਰਹੇ ਸੀਗੇ ਮੇਰੇ ਤੇ ਇਸ ਵਿਆਹ ਨੂੰ ਲੈ ਕੇ। ਤਾਂ ਫਿਰ ਅਸੀਂ ਤਿੰਨਾਂ ਜਣਿਆਂ ਨੇ ਜਦੋਂ ਆਪਸ 'ਚ ਇਕੱਠੇ ਹੋ ਕੇ ਗੱਲਬਾਤ ਕੀਤੀ ਤਾਂ ਮੇਰੀ ਮਾਂ ਨੇ ਤੇ ਉਸ ਮੈਨੇਜਰ ਨੇ ਮੈਨੂੰ ਇਹੀ ਗੱਲ ਕਹੀ ਸੀ ਕਿ ਤੂੰ ਇੱਕ ਕੰਮ ਕਰ, ਤੂੰ ਪਹਿਲਾਂ ਵਿਆਹ ਕਰਵਾ ਲੈ, ਤੇ ਸਾਨੂੰ ਪਤਾ ਸੀਗਾ ਕਿ ਉਹਦੇ ਹਿੱਸੇ 'ਚ ਬਹੁਤ ਪ੍ਰਾਪਰਟੀ ਆਉਂਦੀ ਹੈ, ਤੇ ਅਸੀਂ ਇੱਕ ਕੰਮ ਕਰਾਂਗੇ, ਵਿਆਹ ਤੋਂ ਮਹੀਨੇ ਬਾਅਦ ਹੀ ਉਹਨੂੰ ਤਾਂ ਮਰਵਾ ਦਾਂਗੇ ਤੇ ਉਸ ਤੋਂ ਬਾਅਦ ਉਹਦੇ ਹਿੱਸੇ ਦੀ ਜਿੰਨੀ ਵੀ ਪ੍ਰਾਪਰਟੀ ਆ ਉਹ ਮੈਨੂੰ ਮਿਲ ਜੇਗੀ, ਤੇ ਅਸੀਂ ਤਿੰਨੋਂ ਜਣੇ ਐਸ਼ ਦੇ ਨਾਲ ਬਾਅਦ 'ਚ ਆਪਣੀ ਜ਼ਿੰਦਗੀ ਗੁਜ਼ਾਰਾਂਗੇ।
ਹਾਲਾਂਕਿ ਜਦੋਂ ਪੁਲਿਸ ਨੇ ਉਹਨੂੰ ਪੁੱਛਿਆ ਕਿ ਤੈਨੂੰ ਇਸ ਚੀਜ਼ ਦਾ ਪਛਤਾਵਾ ਨਹੀਂ, ਤਾਂ ਉਹ ਕਹਿੰਦੀ ਕਿ ਨਹੀਂ, ਮੈਂ ਤਾਂ ਸ਼ੁਰੂ ਤੋਂ ਹੀ ਪਿਆਰ ਹੈ ਜੋ ਉਸ ਬੈਂਕ ਮੈਨੇਜਰ ਨੂੰ ਹੀ ਕਰਦੀ ਸੀਗੀ। ਮੇਰਾ ਕਦੀ ਵੀ ਇਹਦੇ ਨਾਲ ਕੋਈ ਵੀ ਵਿਆਹ ਕਰਾਉਣ ਦਾ ਇਰਾਦਾ ਨਹੀਂ ਸੀ, ਪਰ ਲੋਕਾਂ ਦੇ ਚੱਲਦੇ ਮੈਨੂੰ ਇਹ ਵਿਆਹ ਕਰਵਾਉਣਾ ਪਿਆ। ਜਦੋਂ ਐਸ਼ਵਰੀਆ ਦੇ ਪਿਤਾ ਨੂੰ ਇਹ ਗੱਲ ਦੱਸੀ ਗਈ ਕਿ ਤੁਹਾਡੀ ਵਾਈਫ ਤੇ ਤੁਹਾਡੀ ਬੇਟੀ ਦਾ ਦੋਨਾਂ ਦਾ ਹੀ ਇੱਕ ਹੀ ਬੰਦੇ ਦੇ ਨਾਲ ਅਫੇਅਰ ਸੀ ਤੇ ਤੁਹਾਨੂੰ ਕੁਝ ਪਤਾ ਹੀ ਨਹੀਂ ਚੱਲਿਆ, ਤਾਂ ਉਹ ਕਹਿੰਦੇ ਹੈ ਕਿ ਐਵੇਂ ਦੀ ਕੋਈ ਗੱਲ ਨਹੀਂ ਸੀ, ਇੱਦਾਂ ਦਾ ਹੋ ਹੀ ਨਹੀਂ ਸਕਦਾ ਕਿ ਦੋਨੋਂ ਮਾਂ ਬੇਟੀ ਇੱਕ ਦੇ ਨਾਲ ਹੀ ਰਿਸ਼ਤੇ 'ਚ ਹੋਣ, ਇਹ ਕਿਵੇਂ ਹੋ ਸਕਦਾ ਆ, ਤੁਸੀਂ ਖੁਦ ਸੋਚੋ। ਹਰ ਕੋਈ ਹੈਰਾਨ ਸੀ, ਪਰ ਇਹ ਬਿਲਕੁਲ ਸੱਚ ਸੀਗਾ, ਦੋਵੇਂ ਮਾਂ ਬੇਟੀ ਇੱਕ ਹੀ ਬੰਦੇ ਦੇ ਨਾਲ ਰਿਲੇਸ਼ਨ ਵਿੱਚ ਸੀਗੀਆਂ, ਜਿਨ੍ਹਾਂ ਨੇ ਇੱਕ ਹੱਸਦਾ ਖੇਡਦਾ ਪਰਿਵਾਰ ਹੈ ਜੋ ਖਤਮ ਕਰਤਾ। ਉਸ ਮੁੰਡੇ ਨੂੰ ਤਾਂ ਇਸ ਗੱਲ ਦਾ ਬਿਲਕੁਲ ਆਈਡੀਆ ਵੀ ਨਹੀਂ ਸੀ ਕਿ ਉਹਦੇ ਨਾਲ ਐਵੇਂ ਦਾ ਕੁਝ ਹੋ ਜਾਏਗਾ। ਅਗਰ ਇਹ ਉਹਦੇ ਨਾਲ ਨਹੀਂ ਸੀ ਰਹਿਣਾ ਚਾਹੁੰਦੀ, ਨਹੀਂ ਸੀ ਵਿਆਹ ਕਰਾਉਣਾ ਚਾਹੁੰਦੀ, ਤਾਂ ਪਹਿਲਾਂ ਇਹ ਮਨਾ ਕਰ ਸਕਦੀ ਸੀਗੀ। ਕਿਉਂ ਕਿਸੇ ਦੇ ਪੁੱਤਰ ਨੂੰ ਜਾਨੋਂ ਮਾਰ ਦੇਣਾ ਸਿਰਫ ਪੈਸਿਆਂ ਪਿੱਛੇ? ਬਹੁਤ ਹੀ ਬੁਰੀ ਘਟਨਾ ਸੀਗੀ। ਇਹਨਾਂ ਦੋਨਾਂ ਮਾਂ ਬੇਟੀ ਨੂੰ ਹੈ ਜੋ ਅਰੈਸਟ ਕਰ ਲਿਆ ਗਿਆ ਆ। ਉਹ ਤਿੰਨੇ ਵੀ ਜਿਹੜੇ ਕਾਤਲ ਸੀਗੇ, ਉਹ ਵੀ ਅਰੈਸਟ ਹੋ ਗਏ ਆ। ਜਿਹੜਾ ਬੈਂਕ ਦਾ ਮੈਨੇਜਰ ਆ, ਉਹ ਹਾਲੇ ਤੱਕ ਫਰਾਰ ਚੱਲ ਰਿਹਾ ਆ। ਹੁਣ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ ਆ, ਉਹ ਵੇਖਣ ਵਾਲੀ ਗੱਲ ਹੋਏਗੀ, ਇਹਨਾਂ ਨੂੰ ਕੀ ਸਜ਼ਾ ਹੁੰਦੀ ਹੈ। ਜੇ ਸਾਨੂੰ ਕੋਈ ਵੀ ਅਪਡੇਟ ਇਸ ਕੇਸ ਦੇ ਬਾਰੇ ਚ ਮਿਲੀ ਤਾਂ ਅਸੀਂ ਜ਼ਰੂਰ ਦੱਸਾਂਗੇ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਪਰ ਇਹਨਾਂ ਨੇ ਜੋ ਵੀ ਕੀਤਾ, ਉਹ ਬਹੁਤ ਬੁਰਾ ਕੀਤਾ। ਐਵੇਂ ਦੀ ਮਾਂ ਨੂੰ ਤੇ ਐਵੇਂ ਦੀ ਬੇਟੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਬੇਸ਼ਰਮੀ ਦੀਆਂ ਹੱਦਾਂ ਪਾਰ ਕਰਤੀਆਂ।
ਤੇ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।